ਲੈ ਬਈ ਸੋਹਣਿਓ ਸੱਜਣੋ, ਅੱਜ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆਂ ਤੇ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਯਾਰ, ਸ਼ੇਅਰ ਜ਼ਰੂਰ ਕਰਿਓ। ਕਿਹੜੇ ਕਿਹੜੇ ਸੱਜਣ ਭਰਾ ਯਾਰ ਬਾਹਰ ਬੈਠੇ ਜਾਂ ਸ਼ਹਿਰਾਂ ਦੇ ਵਿੱਚ ਬੈਠੇ ਹੋ ਤੇ ਸਾਡੀਆਂ ਵੀਡੀਓ ਵੇਖਦੇ ਹੋ ਤੇ ਪੰਜਾਬੀ ਕਲਚਰ ਨੂੰ ਯਾਰ ਮਿਸ ਤਾਂ ਜ਼ਰੂਰ ਕਰਦੇ ਹੋਵੋਗੇ, ਪੰਜਾਬੀ ਰੋਟੀ ਨੂੰ ਵੀ, ਪੰਜਾਬੀ ਮਾਹੌਲ, ਪੰਜਾਬੀ ਚੁੱਲ੍ਹੇ ਦੇ ਉੱਤੇ ਬਣਾਈ ਤੇ ਕੜ੍ਹੀ ਵਰਗੀ ਯਾਰ ਚਾਹ ਤੇ ਮੱਕੀ ਦੇ ਬਾਜਰੇ ਦੀਆਂ ਮੋਟੀਆਂ ਮੋਟੀਆਂ ਰੋਟੀਆਂ, ਮੰਮੀ ਦੀਆਂ ਰੋਟੀਆਂ ਬਣਾਈਆਂ ਹੋਈਆਂ, ਮਾਤਾ ਦੀਆਂ ਪਕਾ ਰਹੀ ਆ ਮੰਮੀ। ਤੇ ਸੱਜਣੋ, ਚੁੱਲ੍ਹੇ ਦੇ ਉੱਤੇ ਅੱਗ ਬਲਦੀ ਆ ਯਾਰ, ਕਿੰਨੀ ਸੋਹਣੀ ਅੱਗ ਚੱਲਦੀ ਆ, ਹੈ ਨਾ? ਤੇ ਸ਼ਹਿਰਾਂ ਦੇ ਵਿੱਚ ਬੈਠੇ ਹੋਵੋਗੇ ਤੁਸੀਂ, ਬਾਹਰ ਅੰਦਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜੇ ਵੇਖਦੇ ਹੋ, ਉਹ ਵੀ ਯਾਰ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਮਿਸ ਕਰਦੇ ਹੋਵੋਗੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਇੰਨਾ ਖੁੱਲ੍ਹਾ ਮਾਹੌਲ ਤੇ ਇੰਨਾ ਖੁੱਲ੍ਹਾ ਸਮਾਂ, ਆਪਦੇ ਮਾਂ ਦੇ ਹੱਥ ਦੀ ਬਣੀ ਰੋਟੀ ਤੁਹਾਨੂੰ ਬਾਹਰ ਨਹੀਂ ਮਿਲਦੀ ਯਾਰ ਕਿਤੇ। ਮਿਸ ਤਾਂ ਜ਼ਰੂਰ ਕਰਦੇ ਹੋਵੋਗੇ। ਤਾਂ ਜਿਹੜੇ ਸੱਜਣ ਪੰਜਾਬ ਨੂੰ ਮਿਸ ਕਰਦੇ ਆ, ਪੰਜਾਬ ਨੂੰ ਯਾਦ ਕਰਦੇ ਆ ਯਾਰ, ਬਾਹਰ ਅੰਦਰ ਬੈਠੇ, ਵੀਡੀਓ ਜ਼ਰੂਰ ਦੇਖਿਓ ਤੇ ਤੁਹਾਨੂੰ ਇੱਕ ਝਲਕ ਯਾਰ, ਤੁਹਾਨੂੰ ਐਂ ਜ਼ਰੂਰ ਫੀਲ ਹੋਊਗਾ ਵੀਡੀਓ ਦੇਖ ਕੇ ਵੀ ਹਾਂ ਯਾਰ, ਆਪਾਂ ਵੀ ਪੰਜਾਬ ਗੇੜਾ ਮਾਰ ਆਏ। ਸੱਜਣੋ, ਬਾਜਰੇ ਦੀ ਰੋਟੀ ਪਕਾਈ ਸੀ ਤੇ ਮੈਂ ਮੰਮੀ ਨੂੰ ਕਿਹਾ ਵੀ ਆਪਾਂ ਵੀਡੀਓ ਪਾਈਏ। ਮੱਠੀ ਮੱਠੀ ਚੁੱਲ੍ਹੇ ਤੇ ਅੱਗ ਮੱਚ ਰਹੀ ਸੀ ਤੇ ਬਹੁਤ ਸੋਹਣਾ ਮਾਹੌਲ। ਤੇ ਬਾਕੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਉਹ ਜ਼ਰੂਰ ਦੱਸਿਓ। ਪਿੰਡਾਂ ਦੇ ਵਿੱਚ ਯਾਰ ਹੁਣ ਇਹ ਚੀਜ਼ਾਂ ਬਹੁਤ ਘੱਟ ਗਈਆਂ, ਕਿਉਂਕਿ ਗੈਂਸੀ ਚੁੱਲ੍ਹਿਆਂ ਨੇ ਇਹ ਚੀਜ਼ਾਂ ਖਤਮ ਕਰਤੀਆਂ। ਜੋ ਚੁੱਲ੍ਹਿਆਂ ਦੀ ਅੱਗ ਸੀ, ਇਹ ਰੋਟੀ ਬਹੁਤ ਜ਼ਿਆਦਾ ਤੰਦਰੁਸਤ ਰੱਖਦੀ ਹੈ ਸਰੀਰ ਨੂੰ, ਕਿਉਂਕਿ ਅਗਨੀ ਜੋ ਅੱਗ ਹੈਗੀ, ਇਹਦੇ ਵਿੱਚ ਬਹੁਤ ਜ਼ਿਆਦਾ ਚੰਗੇ ਤੱਤ ਹੁੰਦੇ ਆ ਜਿਹੜੇ ਆਪਣੇ ਸਰੀਰ ਨੂੰ ਮਿਲਣੇ ਚਾਹੀਦੇ ਆ। ਤੇ ਸ਼ਾਇਦ ਜੇਕਰ ਲੋਕ ਆਪਣੇ ਇਹਨਾਂ ਨੂੰ ਚੀਜ਼ਾਂ ਨੂੰ ਨਹੀਂ ਫੋਲੋ ਕਰਦੇ, ਨਹੀਂ ਵਰਤਦੇ ਚੁੱਲ੍ਹਿਆਂ ਨੂੰ, ਚੁੱਲ੍ਹਿਆਂ 'ਤੇ ਰੋਟੀ ਨਹੀਂ ਖਾਂਦੇ, ਤਾਂ ਹੀ ਅੱਜ ਕੱਲ੍ਹ ਡਾਕਟਰਾਂ ਦੇ ਬਾਹਲਾ ਜਾਂਦੇ ਆ, ਦਵਾਈਆਂ ਖਾਂਦੇ ਆ। ਤੇ ਮੈਨੂੰ ਲੱਗਦਾ, ਮੈਂ ਕਹਿ ਸਕਦਾ ਵੀ ਦਵਾਈਆਂ ਸਹਾਰੇ ਚੱਲਣ ਵਾਲੇ ਇੱਕ ਪੁਤਲੇ ਬਣ ਗਏ ਲੋਕ। ਫਾਸਟ ਫੂਡ ਤਾਂ ਖਾ ਲੈਂਦੇ ਆ ਮਹਿੰਗੇ ਤੋਂ ਮਹਿੰਗਾ ਲੈ ਕੇ, ਪਰ ਆਪਣੇ ਘਰੇ ਕਦੇ ਇਸ ਤਰ੍ਹਾਂ ਦੀ ਰੋਟੀ ਬਣਾ ਕੇ ਨਹੀਂ ਖਾਂਦੇ। ਉਹਦੇ ਵਿੱਚ ਬੋਝ ਸਮਝਦੇ ਆ ਵੀ ਸਾਨੂੰ ਖੇਚਲਾ ਕਰਨੀ ਪਊਗੀ। ਪਰ ਯਾਰ ਆਹ ਚੀਜ਼ਾਂ ਕਿੱਥੇ ਦੇਖਣ, ਕਿੱਥੇ ਮਿਲਣਗੀਆਂ? ਦੇਖ ਲਓ, ਸਾਂਭ ਲਓ ਮਿੱਤਰੋ, ਜੇ ਸਾਂਭ ਸਕਦੇ ਹੋ ਵਿਰਸੇ ਨੂੰ। ਦੇਖੋ, ਬਾਜਰੇ ਦੀ ਰੋਟੀ ਉੱਤੇ ਧਰਿਆ ਬਾਈ ਰੁੱਗ ਭਰ ਕੇ ਮੱਖਣ। ਫੋਲੋ ਜ਼ਰੂਰ, ਸ਼ੇਅਰ ਜ਼ਰੂਰ ਕਰਿਓ ਯਾਰ।